ਸਤਿ ਸ਼੍ਰੀ ਅਕਾਲ ਜੀ, ਕਾਮਾਂ ਵਾਲੇ ਪੱਤਨ ਤੇ ਮੌਜੂਦ ਹਾਂ ਔਰ ਹੜ੍ਹ ਪੀੜਤਾਂ ਦੇ ਲਈ ਇੱਥੋਂ ਅੱਗੇ ਸੇਵਾ ਜਾਂਦੀ ਹੈ, ਪਰ ਵਹੀਕਲ ਨਹੀਂ ਜਾਣ ਦਿੱਤੇ ਜਾ ਰਹੇ। ਅ, ਜਿਹੜਾ ਕੁਝ ਪੁਲਿਸ ਪ੍ਰਸ਼ਾਸਨ ਆ, ਉਸ ਤੇ ਲੋਕ ਰੋਸ ਕਰ ਰਹੇ ਨੇ ਕਿ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਬਾਈ, ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਉਹ ਬਾਈ ਯਾਰ, ਅਸੀਂ ਹੁਣੇ ਪਹਿਲਾਂ ਵੀ ਧਰਨਾ ਲਾ ਕੇ ਗਏ ਸੀ ਵੀ ਸੇਵਾਦਾਰ ਤੇ ਆ ਜਿਹੜੇ ਪਾਰ ਦੇ ਗਏ ਨੇ, ਇਹਨਾਂ ਇਹਨਾਂ ਦਾ ਆਉਣ ਜਾਣ ਬੰਦ ਨਾ ਕਰਨ, ਕਿਉਂਕਿ ਬੱਚਿਆਂ ਵਾਸਤੇ ਛੋਟਾ ਕਈ ਵਾਰੀ ਸਮਾਨ ਲਿਜਾਣਾ ਹੁੰਦਾ ਹੈ, ਆਉਣਾ ਜਾਣਾ ਔਖਾ ਹੈ ਯਾਰ। ਸਾਡਾ ਤਾਂ ਮੋਟਰਸਾਈਕਲ ਨਹੀਂ ਅੰਦਰ ਜਾਣ ਦਿੰਦਾ ਪਿਆ ਪ੍ਰਸ਼ਾਸਨ।
ਕਾਰਨ ਕੀ ਹੈ ਕਿ ਤੁਹਾਡੀ ਸੇਫਟੀ ਲਈ ਸ਼ਾਇਦ ਸੋਚ ਰਿਹਾ ਹੋਵੇ ਪ੍ਰਸ਼ਾਸਨ?
ਨਹੀਂ, ਕੋਈ ਸੇਫਟੀ ਨਹੀਂ ਇਹਦੇ ਚ ਹੈਗੀ। ਇਹਦੇ ਚ ਕਾਹਦੀ ਸੇਫਟੀ ਦੀ ਗੱਲ ਹੈ? ਅਸੀਂ ਪਹਿਲਾਂ ਵੀ ਧਰਨਾ ਲਾਇਆ ਇੱਥੇ, ਸੇਫਟੀ ਇਹਦੇ ਚ ਕਾਹਦੀ? ਉਹ ਇੰਨੀ ਦੂਰੋਂ ਦੂਰੋਂ ਚੱਲ ਕੇ ਲੰਗਰ ਲੈ ਕੇ ਆਉਂਦੇ ਆ, ਜਿਹੜੇ ਪਾਰ ਡੁੱਬੇ ਹੋਏ ਉਹਨਾਂ ਵਾਸਤੇ ਆ ਸੇਵਾਦਾਰ ਲੈ ਕੇ ਆਇਆ, ਇਹ ਗੱਡੀ ਨਹੀਂ ਜਾਣ ਦਿੰਦੇ ਪਏ ਬਾਈ। ਉਹਨਾਂ ਤੋਂ ਉਹਨਾਂ ਨਾਲ ਗੱਲ ਕਰੋ ਤੁਸੀਂ ਇੱਕ ਵਾਰੀ।
ਹਾਂਜੀ ਹਾਂਜੀ, ਤੁਸੀਂ ਕਿੱਥੋਂ ਸੇਵਾ ਲੈ ਕੇ ਆਏ?
ਜਾਣਦੇ ਤੇ ਪ੍ਰਗਟ ਸਾਹਿਬ ਦੀ ਆ।
ਪ੍ਰਗਟ ਸਾਹਿਬ ਫਿਰੋਜ਼ਪੁਰ ਤੋਂ ਆਏ?
ਫਿਰੋਜ਼ਪੁਰ ਤੋਂ, ਹਾਂਜੀ।
ਲੰਗਰ ਲੈ ਕੇ ਆਏ ਹੋ ਜੀ?
ਲੰਗਰ ਲੈ ਕੇ।
ਅੱਗੇ ਜਾਣ ਤੋਂ ਰੋਕਿਆ ਜਾ ਕੀ ਕਿਹਾ ਗਿਆ ਤੁਹਾਨੂੰ ਜੀ?
ਹਾਂ, ਰੁਕਿਆ। ਆਹ ਦੇਖ ਲੋ ਕੇ ਜਾਣ ਦਾਂਗੇ ਤੇ ਤਾਂ ਢਾ ਦੋ।
ਘੰਟੇ ਦੋ?
ਹਾਂ, ਉਹ ਤੇ ਉਹ ਤੇ ਖੁੱਭ ਗਈ, ਮਸਾਂ ਕੱਢ ਕੇ ਲਿਆਂਦੀ ਉੱਥੋਂ।
ਤੇ ਫਿਰ ਅੱਗੇ ਕੀ ਪਤਾ ਅੱਗੇ ਰਸਤਾ ਨਾ ਹੋਵੇ ਜੀ।
ਉਹ ਵਾਧੂ ਰਸਤਾ, ਰਸਤੇ ਨੂੰ ਕੀ ਆ?
ਰਸਤਾ ਜਾਂਦਾ ਅੱਗੇ ਜੀ?
ਹਾਂਜੀ ਹਾਂਜੀ, ਰਸਤਾ ਜਾਂਦਾ ਵੀਰੇ, ਪੂਰਾ ਜਾਂਦਾ। ਸਾਰੇ ਆ ਸਾਰੇ ਪਰੇਸ਼ਾਨ ਹੋ ਗਏ ਲੋਕ। ਉਹਨਾਂ ਸੇਵਾਦਾਰ ਕਿੱਥੋਂ ਆਏ ਨੇ ਸੇਵਾ ਲੈ ਕੇ? ਪ੍ਰਗਟ ਸਾਹਿਬ ਗੁਰਦੁਆਰੇ ਤੋਂ। ਅੱਗੇ ਪਹੁੰਚੇ ਗਏ ਨਾ ਤੇ ਰਾਸ਼ਨ ਫਿਰ ਪਾਰ ਕਿਵੇਂ ਜਾਊ?
ਤੁਹਾਡਾ ਪਿੰਡ ਅਗਲੇ ਪਾਸੇ ਹੈ?
ਨਹੀਂ, ਸਾਡਾ ਵੀਰੇ ਇੱਧਰ ਹੈ, ਸਮਾਨ ਲੈਣ ਆਏ ਸੀ, ਨਾਲ ਆਏ ਮੁੰਡਾ, ਅੱਗੋਂ ਪ੍ਰਸ਼ਾਸਨ ਜਾਣ
ਤਿੰਨ ਘੰਟੇ ਹੋ ਗਏ ਸਾਨੂੰ ਖਲੋਤੇ ਨੂੰ, ਖਰਾਬ ਹੋਣ ਡਿਆ ਨੂੰ।
ਤਾਂ ਫਿਰ, ਅ, ਤਿੰਨ ਘੰਟੇ ਹੋ ਗਏ?
ਹੋਰ।
ਤੇ ਲੰਗਰ ਵੀ ਖਰਾਬ ਹੋ ਸਕਦਾ।
ਹੋਰ ਲੰਗਰ ਹੋ ਜਾਣਾ, ਹੋਰ ਕੀ ਆ।
ਲੰਗਰ ਹੀ ਹੈ ਸੇਵਾ।
ਅੱਗੇ ਕਿੰਨੇ ਪਿੰਡ ਆ ਬਈ ਮਾਰ ਚ ਹੜ੍ਹਾਂ ਦੇ?
ਅੱਗੇ ਵੀਰੇ ਸੋਲਾਂ ਤੋਂ ਵੀਹ ਦੇ ਵਿੱਚ ਵਿੱਚ ਪਿੰਡ ਹੈਗੇ ਆ।
ਇੱਥੋਂ ਕਾਮਾਂ ਵਾਲੀ?
ਹਾਂਜੀ ਹਾਂਜੀ, ਪਾਰ ਵਾ।
ਸੋਲਾਂ ਪਿੰਡਾਂ ਦਾ ਰਾਸ਼ਨ ਜਾ ਰਿਹਾ?
ਲਗਭਗ, ਹਾਂਜੀ।
ਸੋਲਾਂ ਤੋਂ ਵੀਹ ਪਿੰਡ।
ਹਾਂਜੀ ਹਾਂਜੀ
ਪਹੁੰਚ ਨਹੀਂ ਰਿਹਾ ਅਜੇ ਤੱਕ।
ਹੂੰ ਤਾਂ ਇਹ ਲੋਕ ਆਪਣਾ ਰੋਸ ਆ ਜਿਹੜਾ ਇਹ ਜ਼ਾਹਰ ਕਰ ਰਹੇ ਆ, ਅ, ਪਰ ਪਿੰਡ ਵਾਸੀਆਂ ਨੂੰ ਆਧਾਰ ਕਾਰਡ ਚੈੱਕ ਕਰਕੇ ਲਗਾਇਆ ਜਾ ਰਿਹਾ ਕਿ ਜਿਨ੍ਹਾਂ ਦਾ ਆਧਾਰ ਕਾਰਡ ਹੈਗਾ। ਅੱਗੇ ਆ ਜਾਓ ਜੀ। ਅ, ਪਿੰਡ ਵਾਸੀਆਂ ਦੇ ਆਧਾਰ ਕਾਰਡ ਮ- ਮੁਲਾਜ਼ਮ ਚੈੱਕ ਕਰ ਰਹੇ ਨੇ ਕਿ ਉਹਨਾਂ ਨੂੰ ਉਹਨਾਂ ਦਾ ਪਿੰਡ ਵਾਲਿਆਂ ਨੂੰ ਭੇਜ ਰਹੇ ਹੋ ਜੀ? ਇਹ ਸਰ ਚੈੱਕ।
ਤੇਰਾ ਆਧਾਰ ਕਾਰਡ ਕਿੱਥੇ ਹੀ? ਤੇਰਾ ਆਧਾਰ ਕਾਰਡ
ਕੀ ਆਧਾਰ ਕਾਰਡ ਇੱਕ ਥੋੜਾ ਹੈ।
ਉਹ ਇੱਕ ਹੋਰ ਹੋ ਜਾਂਦਾ ਦੇ।
ਇੱਕ ਵਿਖਾ ਦਿਓ ਨਾਲ ਤੇ
ਹਾਂ ਹੈਗਾ।
ਮੇਰਾ ਹੈ।
ਤੇਰਾ ਪਿੰਡ ਕਿਹੜਾ?
ਰਾਮ ਸਿੰਘ।
ਰਾਮ ਸਿੰਘ।
ਪੈਸੇ ਤਾਂ ਕੱਢ ਲੈ।
ਉਹ ਖੋਲਣ ਦੀ ਲੋੜ ਹੀ ਨਹੀਂ।
ਤਾਂ ਪ੍ਰਸ਼ਾਸਨ ਦੇ ਅ, ਆਪਣੇ ਤਰਕ ਹੋ ਸਕਦੇ ਨੇ, ਪਰ ਅ, ਜਿਹੜੇ ਲੋਕ ਨੇ ਉਹਨਾਂ ਦੇ ਫਿਲਹਾਲ ਜਿਹੜੇ ਆਧਾਰ ਕਾਰਡ ਉਹ ਚੈੱਕ ਕੀਤੇ ਜਾ ਰਹੇ ਨੇ। ਦੂਜੀ ਸਾਈਡ ਇਹ ਲੰਗਰ ਦੀ ਟਰਾਲੀ ਪਹੁੰਚੀ ਹੈ, ਮਾਫ ਕਰਨਾ, ਇਹ ਗੱਡੀ 'ਚ ਪ੍ਰਗਟ ਸਾਹਿਬ ਤੋਂ ਲੰਗਰ ਆਇਆ ਹੈ ਔਰ ਇਹ ਲੰਗਰ ਜਾਣਾ ਅੱਗੇ ਹੜ੍ਹ ਪੀੜਤਾਂ ਵਾਸਤੇ। ਕੁਝ ਤੂੜੀ ਵਾਲੀਆਂ ਗੱਠਾਂ ਵੀ ਨੇ, ਸਾਈਲੇਜ ਹੈ, ਕੁਝ ਲੰਗਰ ਹੈ। ਤਾਂ ਇਸ ਤਰ੍ਹਾਂ ਦੇ ਜਿਹੜੇ ਸਵਾਲ ਲੋਕ ਕਰ ਰਹੇ ਨੇ ਕਿ ਲੰਗਰ ਵਾਲਿਆਂ ਨੂੰ ਕਿਉਂ ਨਹੀਂ ਅੱਗੇ ਜਾਣ ਦਿੱਤਾ ਜਾ ਰਿਹਾ, ਕਿ ਲੰਗਰ ਜਿਨ੍ਹਾਂ ਨੇ ਵਰਤਾਉਣਾ ਹੈ ਉਹ ਅੱਗੇ ਕਿਉਂ ਨਹੀਂ ਜਾ ਪਾ ਰਹੇ, ਉਹਨਾਂ ਨੂੰ ਕੀ ਦਿੱਕਤ ਜਿਹੜੀ ਆ ਰਹੀ ਹੈ। ਤਾਂ ਤਾਂ ਇਹ ਲੋਕ ਸਵਾਲ ਕਰ ਰਹੇ ਕਿ ਅਸੀਂ ਪਹਿਲਾਂ ਵੀ ਜਿਹੜਾ ਧਰਨਾ ਲਾਇਆ ਇੱਥੇ ਕਿ ਜਿਹੜਾ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਤਾਂ ਅੱਗੇ ਜਿਹੜਾ ਸਾਨੂੰ ਜਾਣ ਦੇ। ਹੁਣ ਜਿਹੜਾ ਚੈਕਿੰਗ ਕਰਕੇ ਮੁਲਾਜ਼ਮ ਜਿਹੜੇ ਪਿੰਡ ਵਾਸੀ ਨੇ ਉਹਨਾਂ ਨੂੰ ਕ੍ਰਾਸ ਕਰਾ ਰਹੇ ਨੇ ਕਿ ਅ, ਜਿਹੜਾ ਉਹ ਤੁ- ਉਹ ਤੁਹਾਨੂੰ ਮਿਲ ਗਈ ਪਰਮਿਸ਼ਨ ਜੀ ਹੁਣ?
ਨਹੀਂ ਮਿਲੀ।
ਅੱਗੇ ਕਿਹਾ ਕੀ ਹੈ ਮੁਲਾਜ਼ਮ, ਕਹਿ ਕੀ ਰਹੇ ਨੇ?
ਨਹੀਂ ਮਿਲੀ, ਜਾਣ ਨਹੀਂ ਦਿੰਦੇ ਉਹ। ਕਹਿੰਦੇ ਖਲੋ ਕੇ ਜਾਣ ਦਾਂਗੇ।
ਖੜੇ ਕਿੰਨੇ ਚਿਰ ਦੇ?
ਤਿੰਨ ਘੰਟੇ ਹੋ ਗਏ ਨੇ।
ਤਿੰਨ ਘੰਟੇ ਤੁਹਾਨੂੰ ਇੰਤਜ਼ਾਰ ਕਰਦੇ ਹੋ ਗਏ।
ਹਾਂ ਹਾਂ, ਪਸ਼ੂ ਪਸ਼ੂ ਵਾਸਤੇ ਲੈ ਟੈਂਪੂ।
ਤੁਸੀਂ ਪਸ਼ੂਆਂ ਲਈ ਵੀ ਲੈ ਕੇ ਆਏ ਹੋ ਸਾਇਲੈਂਟ?
ਹਾਂ, ਸੁੱਕਾ ਸੁੱਕਾ ਦੁੱਧ ਹੈ।
ਮੈਂ ਦੇਖਿਆ ਪਿੱਛੇ ਗੱਡੀ। ਹੂੰ ਇਹ ਅਗਲੇ ਪਿੰਡਾਂ ਦੇ ਹੜ੍ਹ ਪੀੜਤ ਲੋਕ ਨੇ ਅ, ਜਿਹੜੇ ਆਪਣੇ ਘਰਾਂ ਨੂੰ ਜਾ ਰਹੇ ਨੇ, ਘਰਾਂ ਨੂੰ ਜਾਣਾ ਚਾਹੁੰਦੇ ਨੇ, ਪਰ ਪ੍ਰਸ਼ਾਸਨ ਅ, ਆਪਣਾ ਅ, ਪ੍ਰਸ਼ਾਸਨ ਦਾ ਤਰਕ ਹੋ ਸਕਦਾ ਹੈ ਕਿਉਂਕਿ ਅ, ਬਹੁਤ ਸਾਰੇ ਲੋਕ ਵੀ ਆ ਰਹੇ ਨੇ ਔਰ ਸੇਵਾ ਲੈ ਕੇ ਵੀ ਆ ਰਹੇ ਨੇ, ਪਰ
ਬਹੁਤ ਹੋ ਜਾਂਦੀ ਆ, ਬਹੁਤ ਜ਼ਿਆਦਾ।
ਕੱਲ ਵੀ ਦਿੱਕਤ ਹੋਈ,
ਕੱਲ ਬਹੁਤ ਦਿੱਕਤ ਹੋਈ, ਪੰਜ ਸੌ ਵਹੀਕਲ ਹੋ ਗਿਆ।
ਅਸੀਂ ਆਣਾ ਹੀ ਨਹੀਂ ਯਾਰ, ਇਹ ਝੜ ਹੀ ਨਹੀਂ ਆਣਾ।
ਅ,
ਉਹ ਜਾਣੀ ਤੇ ਚੱਲਣੀ ਹੋਈ ਕਿ ਜ਼ਿੰਮੇਵਾਰ ਚੱਕ ਲਓ ਤੇ ਚੱਲੋ ਇਸ ਤਾਂ ਨਹੀਂ
ਅ, ਸਰ ਸਰ ਤੁਸੀਂ ਵੀ ਡਿਊਟੀ ਤੇ ਹੀ ਹੋ ਸਰ?
ਹਾਂਜੀ ਹਾਂਜੀ, ਮੈਂ ਸਪੈਸ਼ਲ ਬਣਾ।
ਠੀਕ ਹੈ ਜੀ, ਕੀ ਇਸ਼ੂ ਆ ਰਿਹਾ ਹੈ?
ਅੱਗੇ ਰਸਤਾ ਬੰਦ ਹੋ ਜਾਂਦਾ, ਫਿਰ ਕੋਈ ਦਿੱਕਤ ਆਉਂਦੀ ਹੈ। ਦਿੱਕਤ ਆਉਂਦੀ।
ਅ, ਮਤਲਬ ਪਰੇਸ਼ਾਨੀ ਹੁੰਦੀ ਹੈ, ਭੀੜ ਹੋ ਜਾਂਦੀ ਹੈ ਜੀ, ਤਾਂ ਇਸ ਕਰਕੇ ਤੁਸੀਂ ਚੈੱਕ ਕਰਕੇ ਬਕਾਇਦਾ ਜਾਣ ਦਿੰਦੇ ਹੋ?
ਹਾਂਜੀ। ਨਹੀਂ ਨਹੀਂ ਨਹੀਂ, ਅੱਗੇ ਜ਼ਿਆਦਾ ਬਿਨਾਂ ਮਤਲਬ ਤੋਂ ਜ਼ਿਆਦਾ ਲੋਕਾਂ ਨੂੰ ਨਹੀਂ ਜਾਣ ਦਿੰਦੇ।
ਵੀ ਕੋਈ ਅਣਸੁਖਾਵੀਂ ਘਟਨਾ ਹੋ ਗਈ ਫਿਰ ਤੁਹਾਨੂੰ ਲੋਕ ਕਹਿਣਗੇ।
ਹਾਂਜੀ ਹਾਂਜੀ।
ਇਹ ਲੰਗਰ ਦਾ ਕੀ ਚੱਕਰ ਹੈ ਜੀ? ਲੰਗਰ ਪਹਿਲਾਂ ਵੀ ਧਰਨਾ ਲੱਗਿਆ, ਲੰਗਰ ਤੋਂ ਵੀ ਤੁਸੀਂ ਰੋਕ ਰਹੇ ਹੋ, ਲੰਗਰ ਦੀ ਕੀ ਪ੍ਰੋਬਲਮ ਹੈ ਜੀ?
ਲੰਗਰ ਤਾਂ ਉਹਨਾਂ ਦੇ ਅੰਦਰ ਜਾ ਰਿਹਾ ਜੀ।
ਲੰਗਰ ਤੇ ਕੋਈ ਨਹੀਂ ਰੋਕ, ਲੰਗਰ ਤੇ ਕੋਈ ਨਹੀਂ ਰੋਕ ਲਿਆ, ਲੰਗਰ ਜਾ ਰਿਹਾ, ਪਰ ਉਹਦੇ ਕੇ ਬਾਕੀ ਜਿਹੜੀਆਂ ਅੰਦਰ ਟਰਾਲੀਆਂ ਜਾਂਦੀਆਂ ਨੇ ਨਾ, ਉਹਨਾਂ ਨੂੰ ਵਾਪਸ ਕਰਕੇ ਬਾਕੀ ਫਿਰ ਜਾਣ ਦਿੰਦੇ ਆ ਜੀ।
ਫਿਰ ਜਾਣ ਦਿੰਦੇ ਵਾਰੀ ਸਰ।
ਜਿਹੜੇ ਪਹਿਲਾਂ ਜਿਹੜੇ ਵੰਡ ਕੇ ਆ ਜਾਣ ਫਿਰ ਦੂਜਿਆਂ ਨੂੰ ਭੇਜ।
ਹਾਂ, ਫਿਰ ਦੂਜਿਆਂ ਨੂੰ ਭੇਜਦੇ।
ਇਸ ਤਰ੍ਹਾਂ ਭੀੜ ਬਹੁਤ ਹੋ ਜਾਂਦੀ ਜੀ।
ਇਸ ਤਰ੍ਹਾਂ ਬਿਲਕੁਲ ਤੁਸੀਂ ਸਹੀ ਤਰਕ ਦੇ ਰਹੇ ਹੋ, ਪਰ ਇਹ ਕਹਿੰਦੇ ਪਸ਼ੂਆਂ ਦੇ ਅਸੀਂ ਇੰਤਜ਼ਾਰ ਕਰ ਰਹੇ ਹਾਂ, ਤਿੰਨ ਘੰਟੇ ਹੋ ਗਏ ਸਾਨੂੰ, ਅਸੀਂ ਚਾਰਾ ਲਈ।
ਨਹੀਂ ਜੀ, ਹੁਣੇ ਐਡਜਸਟ ਹੀ ਆ ਕੇ ਖੜੇ ਹੈ।
ਨਹੀਂ ਨਹੀਂ, ਤਿੰਨ ਘੰਟੇ ਹੋ ਗਏ ਸਾਨੂੰ, ਉਹ ਤੇ ਖੁੱਭ ਗਈ ਟ੍ਰੇਨ ਗੱਡੀ, ਤੇ ਉਹ ਗੱਡੀ ਖੁੱਭ ਗਈ,
ਤਿੰਨ ਘੰਟੇ ਹੋ ਗਏ ਗੱਡੀ ਆ ਕੇ
ਹਾਂ ਹਾਂ ਹਾਂ,
ਮਹਾਂ
ਰੋਡ ਤੇ ਗੱਡੀ ਫਸੀ
ਤੇ
ਕੱਢ ਕੇ ਲਿਆਂਦੀ
ਹੈ।
ਫਿਰ
ਉੱਥੋਂ।
ਡਿਪਟੀ ਸਾਹਿਬ ਦੇ ਕਹਿਣ ਤੇ ਪਿੱਛੇ
ਕਿਵੇਂ?
ਲੰਗਰ ਵਾਲੀ ਲੰਗਰ ਵਾਲੀਆਂ ਚਾਰ ਗੱਡੀਆਂ ਗਈਆਂ ਹੈ, ਉਹ ਆ ਜਾਣ।
ਲਾਈ ਸੀ ਗੱਡੀ ਹੁਣ ਅਸੀਂ। ਲੰਗਰ ਵਾਲੀ ਨਹੀਂ ਹੈਗੀ ਇਹ, ਪਸ਼ੂਆਂ ਚਾਰਾ ਹੀ, ਪਸ਼ੂ ਬੰਦਿਆਂ ਸਾਰੇ ਤੱਕ
ਪਸ਼ੂਆਂ ਚਾਰਾ ਹੈ।
ਅੱਛਾ।
ਸਮਾਨ ਪਹੁੰਚ ਰਿਹਾ, ਪਸ਼ੂਆਂ ਤੱਕ ਕੁਝ ਵੀ ਨਹੀਂ ਪਹੁੰਚ ਰਿਹਾ ਜਿਹੜੇ ਭੁੱਖੇ ਮਰਦੇ ਪਏ ਆ। ਇਹ ਤਾਂ ਹੁਣ ਤੁਸੀਂ ਅੱਗੇ ਤੱਕ
ਨਹੀਂ, ਪਰ ਪਰ ਮੁਲਾਜ਼ਮ ਕਹਿ ਰਹੇ ਕਿ ਜਾਣ ਦੇਵਾਂਗੇ ਜੀ, ਅੱਗੇ ਕੁਛ ਟਰਾਲੀਆਂ ਵਾਪਸ ਆ ਜਾਣ।
ਤਿੰਨ ਘੰਟੇ ਹੋ ਗਏ, ਹਲੇ ਤੱਕ ਤਾਂ ਕੋਈ ਟਰਾਲੀ ਆਈ ਨਹੀਂ ਜੀ ਪਿੱਛੋਂ।
ਵੇਖੋ ਵੀਰ ਜੀ, ਹਲੇ ਤੱਕ ਤਾਂ ਜਿਵੇਂ ਜਾਂਦੇ ਪੈਣਾ ਉੱਥੇ ਥੋੜਾ ਥੋੜਾ ਰਸਤਾ ਬਣਾ ਕੇ ਵਾਪਸ ਵੀ ਤੁਰੇ ਆਉਂਦੇ ਆ, ਕੋਈ ਐਡੀ ਖਾਸ ਗੱਲ ਵੀ ਨਹੀਂ ਹੈਗੀ। ਮੈਂ ਜਾ ਕੇ ਆਇਆ ਹੁਣ।
ਇਹ- ਇਹਨੂੰ ਲਾਓ ਪਾਸੇ।
ਬਾਕੀ ਚਲੋ
ਤੁਸੀਂ ਅੱਗੇ ਦੇਖ ਆਏ।
ਵੇਖ
ਪ੍ਰਸ਼ਾਸਨ ਦਾ।
ਅੱਗੇ ਵੇਖੇ ਜੀ।
ਆਏ ਆ ਜੀ।
ਪਰ ਉਹ ਕਹਿ ਰਹੇ ਕਿ ਉੱਤੋਂ ਅਫਸਰਾਂ ਦੀਆਂ ਹਦਾਇਤਾਂ ਹੋ ਸਕਦੀਆਂ ਕਿ ਵੀ ਅਹ, ਜਿੰਨਾ ਬਾਹਰ ਆਵੇਗਾ ਲੋਕ, ਜਿੰਨਾ ਇਕੱਠ ਬਾਹਰ ਆਏਗਾ ਰਸ਼, ਓਨਾ ਹੀ ਅੰਦਰ ਐਂਟਰ ਕਰਨ ਦਿੱਤਾ ਜਾਏਗਾ।
ਬਸ ਪਾਸੇ ਬਸ, ਠੀਕ ਹੈ।
ਹਾਂਜੀ ਹਾਂਜੀ, ਐਸੇ ਕਰਕੇ ਕਹਿ ਰਹੇ ਨਾ, ਅਗਾਂਹ ਫਿਰ ਜਾਏ ਜੇ, ਪਿਛਲਾ ਰਸ਼ ਆ ਜਾਵੇ ਉਸ ਤੋਂ ਬਾਅਦ ਅਗਾਂਹ ਜਾਏ ਜੀ।
ਯਾਰ ਕਿਉਂ ਫਾਲਤੂ ਬੋਲੀ ਜਾਂਦਾ ਬਿਨਾਂ ਮਤਲਬ ਦਾ ਯਾਰ?
ਇਹਨਾਂ ਦੇ ਕਹਿਣ ਦਾ ਮਤਲਬ ਇਹੀ ਹੈ।
ਇੱਥੇ ਵਿੱਚ ਲਵਾ ਤੇ ਗੱਡੀ ਨਹੀਂ ਲਾਉਣੀ।
ਪ੍ਰਸ਼ਾਸਨ ਕਹਿ ਰਹੇ ਕਿ ਅਗਲਾ ਰਸ਼ ਜਦੋਂ ਬਾਹਰ ਆਏਗਾ ਉਦੋਂ ਹੀ ਅਸੀਂ ਜਾਣ ਦੇਵਾਂਗੇ, ਪਰ ਲੋਕ ਕਹਿ ਰਹੇ ਆ ਕਿ ਅਸੀਂ ਤਿੰਨ ਘੰਟਿਆਂ ਤੋਂ ਖੜੇ ਆ, ਅਸੀਂ ਇੱਥੇ ਪਰੇਸ਼ਾਨ ਹੋ ਰਹੇ ਹਾਂ। ਤੁਸੀਂ ਤੁਹਾਡਾ ਅੱਗੇ ਪਿੰਡ ਹੈ ਜੀ?
ਹਾਂਜੀ ਹਾਂਜੀ, ਇੱਥੇ ਹੀ ਅਸੀਂ ਢਾਣੀ ਤੇ ਜਾਣਾ, ਇਹ ਸਾਡੀ ਰਿਸ਼ਤੇਦਾਰੀ।
ਤੁਹਾਡੀ ਆਪਣੀ ਢਾਣੀ ਹੈ ਜੀ?
ਹਾਂ, ਰਿਸ਼ਤੇਦਾਰੀ ਹੈ ਕਿਤੇ, ਉੱਥੇ ਜਾਣਾ।
ਠੀਕ ਹੈ, ਤੁਸੀਂ ਮਦਦ ਲਈ ਪਹੁੰਚੇ ਹੋ।
ਹਾਂਜੀ।
ਠੀਕ ਹੈ, ਹੁਣ ਕਿੰਨੇ ਚਿਰ ਦੇ ਖੜੇ ਹੋ ਇੱਥੇ?
ਇਹ ਕੋਈ ਘੰਟਾ ਹੋ ਗਿਆ।
ਘੰਟਾ ਨਹੀਂ ਜਾਣ ਦਿੱਤਾ?
ਹਾਂਜੀ।
ਠੀਕ ਹੈ ਜੀ, ਤਾਂ ਇਹ ਜਿਹੜਾ ਅ, ਫਿਲਹਾਲ ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਰਿਹਾ।
ਪਰ ਲੋਕ ਕਹਿ ਰਹੇ ਨੇ, ਲੋਕਾਂ ਦਾ ਜਿਹੜਾ ਤਰਕ ਹੈ ਕਿ ਸਾਨੂੰ ਘੰਟਿਆਂ ਬੱਧੀ ਜਿਹੜਾ ਇੰਤਜ਼ਾਰ ਕਰਨਾ ਪੈ ਰਿਹਾ ਹੈ, ਸਾਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ।